ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਮੈਂ ਤੁਹਾਨੂੰ ਬੱਕਰੀਆਂ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਮੁੱਖ ਬਿਮਾਰੀਆਂ ਨੇ, ਜਿਹੜੀਆਂ ਬਹੁਤ ਵੱਡਾ ਨੁਕਸਾਨ ਬੱਕਰੀਆਂ ਦਾ, ਬੱਕਰੀ ਪਾਲਕਾਂ ਦਾ ਕਰਦੀਆਂ ਨੇ, ਉਹਨਾਂ ਬਾਰੇ, ਉਹਨਾਂ ਦੀ vaccination ਬਾਰੇ ਥੋੜ੍ਹਾ ਜਿਹਾ ਚਾਨਣਾ ਪਾਊਂਗਾ। ਅਸੀਂ ਕਿਸਾਨ ਵੀਰੋ ਆਪਣੇ ਫਾਰਮ 'ਤੇ ਜਿਹੜਾ ਇੰਡੀਅਨ ਵੈਟਰਨਰੀ ਰਿਸਰਚ ਇੰਸਟੀਚਿਊਟ ਹੈ, ਉਹਦਾ ਜਿਹੜਾ ਸ਼ਡਿਊਲ ਆ ਉਹ ਫੋਲੋ ਕਰਦੇ ਹਾਂ। ਉਹ vaccination ਕਿਵੇਂ ਕਿਵੇਂ ਲੱਗਣੀ ਹੈ, ਉਸ ਬਾਰੇ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸੂੰਗਾ। ਸਭ ਤੋਂ ਪਹਿਲੀ ਬਿਮਾਰੀ ਜਿਹੜੀ ਹੈ, ਜਿਹਨੂੰ ਆਪਾਂ PPR ਕਹਿ ਦਿੰਦੇ ਹਾਂ, ਬੱਕਰੀ ਪਾਲਕ ਇਸ ਨੂੰ ਬਖੂਬੀ ਜਾਣਦੇ ਹੈ। ਇਸ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ ਹੈ ਬੱਕਰੀਆਂ ਦਾ, ਬੱਚਿਆਂ ਦਾ, ਅਤੇ ਜ਼ਿਆਦਾ ਜਿਹੜੇ ਚੰਗੇ ਜਾਨਵਰ ਆਪਣੇ ਵੱਗ ਦੇ, ਉਹਨਾਂ ਨੂੰ ਇਹ ਨੁਕਸਾਨ ਪਹੁੰਚਾਉਂਦੀ ਹੈ। ਇਸ ਦੇ ਵਿੱਚ ਬੱਕਰੀ ਨੂੰ ਨਜ਼ਲਾ ਜ਼ੁਕਾਮ ਲੱਗ ਜਾਂਦਾ ਹੈ, ਮੋਕ ਲੱਗ ਜਾਂਦੀ ਹੈ ਅਤੇ ਬਹੁਤ ਹੀ ਜਲਦ ਇਸ ਵਿੱਚ ਬੱਕਰੀ ਦੀ ਜਿਹੜੀ ਮੌਤ ਹੋ ਜਾਂਦੀ ਹੈ। ਇਸ ਦਾ ਇੱਕੋ ਇੱਕ ਬਚਾਅ ਹੈ vaccination ਜਾਂ ਟੀਕਾਕਰਨ। ਟੀਕਾਕਰਨ ਆਪਾਂ ਜਿਹੜੇ ਆਪਣੇ ਬੱਚੇ ਹੈ ਜੋ 3 ਮਹੀਨੇ ਤੋਂ ਪਲੱਸ ਹੋ ਜਾਂਦੇ ਆ, ਉਹਨਾਂ ਦੇ ਉਹ ਪਹਿਲੀ ਡੋਜ਼ ਲਵਾ ਲੈਣੀ ਹੈ। ਉਸ ਤੋਂ ਬਾਅਦ ਇਹ 3 ਸਾਲ ਬਾਅਦ ਇਸ ਦੀ ਜਿਹੜੀ vaccination ਹੈ ਉਹ ਰਿਪੀਟ ਹੁੰਦੀ ਹੈ। ਅਗਲੀ ਬਿਮਾਰੀ ਦੀ ਜੇ ਮੈਂ ਗੱਲ ਕਰਾਂ, ਉਹ ਹੈਗੀ ਹੈ ਮੂੰਹ ਖੁਰ ਜਾਂ FMD ਆਪਾਂ ਕਹਿ ਦਿੰਦੇ ਹਾਂ। ਇਸ ਵਿੱਚ ਵੀ ਜਿਹੜੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ, ਜੀਭ 'ਤੇ ਛਾਲੇ ਹੋ ਜਾਂਦੇ ਆ, ਪੈਰਾਂ ਦੇ ਵਿੱਚ ਛਾਲੇ ਹੋ ਜਾਂਦੇ ਆ, ਚੱਲਣ 'ਚ ਦਿੱਕਤ ਆਉਂਦੀ ਹੈ, ਤੇਜ਼ ਬੁਖਾਰ ਆ ਜਾਂਦਾ ਹੈ ਅਤੇ ਬੱਕਰੀ ਦੀ ਥੋੜ੍ਹੇ ਟਾਈਮ 'ਚ ਮੌਤ ਹੋ ਜਾਂਦੀ ਹੈ। ਇਸ ਬਿਮਾਰੀ ਦੀ ਜੋ vaccination ਹੈ, ਟੀਕਾਕਰਨ ਹੈ, ਆਪਾਂ 3 ਮਹੀਨੇ ਦੇ ਬੱਚੇ ਦੇ ਲਵਾ ਕੇ ਫਿਰ 28 ਦਿਨਾਂ ਬਾਅਦ ਇਸ ਨੂੰ ਰਿਪੀਟ ਕਰਾਉਣਾ ਹੈ ਅਤੇ ਫਿਰ ਹਰ ਸਾਲ ਇਸ ਦੀ ਜਿਹੜੀ ਵੈਕਸੀਨ ਹੈ ਉਹ ਆਪਾਂ ਲਵਾਉਣੀ ਹੈ। ਉਸ ਤੋਂ ਅਗਲੀ ਬਿਮਾਰੀ ਜਿਹੜੀ ਹੈ ਐਂਟੈਰੋਟੌਕਸੀਮੀਆ ਜਾਂ ET। ਇਹ ਆਮ ਤੌਰ 'ਤੇ ਬਿਮਾਰੀ ਜਿਹੜੀ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਜਾਂ ਬਰਸਾਤਾਂ ਵੇਲੇ ਦੇਖਣ ਨੂੰ ਮਿਲਦੀ ਹੈ, ਜਦੋਂ ਇੱਕੋ ਦਮ ਆਪਾਂ ਬੱਕਰੀਆਂ ਨੂੰ ਲਵਾ ਘਾਹ ਦਿੰਦੇ ਹਾਂ ਜਾਂ ਉਹ ਵਾਹਣ 'ਚ ਜਾ ਕੇ ਜਿਹੜੀ ਕਣਕ ਖਾਂਦੀਆਂ ਨੇ। ਇਹ ਜਿਹੜਾ ਕੀਟਾਣੂ ਹੈ ਪੇਟ ਦੇ ਅੰਦਰ ਹੀ ਹੁੰਦਾ ਹੈ ਅਤੇ ਉਸ ਮੌਸਮ ਦੇ ਵਿੱਚ ਜਾ ਕੇ ਇਹ ਜ਼ਹਿਰਬਾਦ ਬਣਾਉਣ ਲੱਗ ਪੈਂਦਾ ਹੈ ਅਤੇ ਬੱਕਰੀ ਦੀ ਕਈਆਂ ਦੀ ਤਾਂ ਘੰਟਿਆਂ ਬੱਧੀ ਵਿੱਚ ਮੌਤ ਹੋ ਜਾਂਦੀ ਹੈ ਅਤੇ ਬਹੁਤ ਵੱਡਾ ਨੁਕਸਾਨ ਇਹ ਬੱਕਰੀਆਂ ਦਾ ਕਰਦਾ ਹੈ। ਐਂਟੈਰੋਟੌਕਸੀਮੀਆ ਦੀ ਵੀ vaccination 3 ਤੋਂ 5 ਮਹੀਨੇ ਦੇ ਬੱਚੇ ਦੇ ਆਪਾਂ ਲਵਾ ਕੇ ਫਿਰ 28 ਦਿਨਾਂ ਬਾਅਦ ਇਸ ਨੂੰ ਬੂਸਟਰ ਲਵਾ ਕੇ ਅਤੇ ਹਰ ਸਾਲ ਇਹ ਆਪਾਂ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਲਵਾਉਣੀ ਹੈ। ਅਗਲੀ ਬਿਮਾਰੀ ਜਿਹਦੀ ਗੱਲ ਕਰੀਏ ਆਪਾਂ ਗਲਘੋਟੂ ਜਾਂ HS, ਇਸ ਨਾਲ ਵੀ ਜਿਹੜੀ ਸਾਹ ਲੈਣ 'ਚ ਦਿੱਕਤ ਆ ਜਾਂਦੀ ਹੈ ਅਤੇ ਬੱਕਰੀ ਨੂੰ ਬੁਖਾਰ ਹੋ ਕੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੀ ਵੈਕਸੀਨ ਵੀ ਆਪਾਂ 3 ਤੋਂ 5 ਮਹੀਨੇ ਦੇ ਬੱਚੇ ਦੇ ਲਵਾ ਕੇ ਫਿਰ 28 ਦਿਨਾਂ ਬਾਅਦ ਇਸ ਦਾ ਬੂਸਟਰ ਲਵਾਉਣਾ ਹੈ ਅਤੇ ਹਰੇਕ ਸਾਲ ਇਹ ਜਿਹੜੀ ਵੈਕਸੀਨ ਹੈ ਆਪਾਂ ਰਿਪੀਟ ਕਰਾਉਣੀ ਹੈ। ਅਗਲੀ ਬਿਮਾਰੀ ਜਿਹੜੀ ਆ ਜਾਂਦੀ ਗੋਟ ਪੌਕਸ ਜਾਂ ਸ਼ੀਪ ਪੌਕਸ, ਇਸ ਦੀ ਵੈਕਸੀਨ ਵੀ ਆਪਾਂ ਹਰੇਕ ਸਾਲ ਜਿਹੜੀ ਲਵਾਉਣੀ ਹੈ। ਬੱਕਰੀ ਪਾਲਕ ਵੀਰੋ, ਇੱਕ ਆਪਾਂ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਵੀ ਆਪਾਂ ਵੈਕਸੀਨ ਲਵਾਉਣੀ ਹੈ, ਇੱਕ ਤਾਂ ਉਹਦੀ ਕੋਲਡ ਚੇਨ ਜਿਹੜੀ ਆ ਉਹ ਮੇਨਟੇਨ ਰੱਖਣੀ ਹੈ, ਮਤਲਬ ਉਹ ਠੰਡੀ ਹੋਣੀ ਚਾਹੀਦੀ ਹੈ, ਅਤੇ ਦੂਸਰਾ ਡੀਵਾਰਮਿੰਗ ਆਪਾਂ ਕੋਸ਼ਿਸ਼ ਕਰਨੀ ਹੈ ਵੀ ਵੈਕਸੀਨ ਲਵਾਉਣ ਤੋਂ ਪਹਿਲਾਂ ਕਰ ਦਈਏ, ਤਾਂ ਕਿ ਜਿਹੜਾ ਵੈਕਸੀਨ ਦਾ ਜਿਹੜਾ ਰਿਜ਼ਲਟ ਹੈ ਆਪਾਂ ਨੂੰ ਮਿਲ ਸਕੇ। ਬੱਕਰੀ ਪਾਲਕ ਵੀਰੋ, ਆਪਾਂ ਇਹਨਾਂ ਕੁਝ ਗੱਲਾਂ ਦਾ ਜਿਹੜਾ ਧਿਆਨ ਰੱਖ ਕੇ ਆਪਾਂ ਆਪਣੇ ਵੱਗ ਨੂੰ ਜਿਹੜਾ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਨੁਕਸਾਨ ਤੋਂ ਬਚਾ ਸਕਦੇ ਹਾਂ, ਤਾਂ ਇਹ ਜਿਹੜਾ ਇਹ ਧੰਦਾ ਹੈ ਇਸ ਨੂੰ ਆਪਾਂ ਜਿਹੜਾ ਫਾਇਦੇ ਵਾਲਾ ਜਾਂ ਲਾਹੇਵੰਦ ਬਣਾ ਸਕੀਏ। ਧੰਨਵਾਦ।